ਬੜਾ ਦੁੱਖ ਹੋਇਆ ਦਿਲ ਨੂੰ, ਕਿਉਂਕਿ ਅੱਖਾਂ ਦੇ ਸਾਹਮਣੇ ਆਜ਼ਾਦ ਭਾਰਤ ਦੇ, ਪੰਜਾਬ ਦੇ ਬਹਾਦਰ, ਪੰਜਾਬ ਦੇ ਇੱਕ ਸਾਡਾ ਭਰਾ ਕਿਸਾਨ, ਉਹ ਆਪਣੀ ਐਸ ਉਮਰ ਵਿੱਚ ਤਿਲ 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 ਨੀਚੇ ਜਾ ਰਿਹਾ ਹੈ। ਇੱਕ ਆਪਣੀਆਂ ਮੰਗਾਂ, ਜਾਇਜ਼ ਮੰਗਾਂ, ਆਪਦੇ ਲਈ ਨਹੀਂ, ਪਰਿਵਾਰ ਲਈ ਨਹੀਂ, ਹਿੰਦੁਸਤਾਨ ਦੇ ਉਸ ਜਿਹੜਾ ਆਪਾਂ ਸਮਝਦੇ ਹਾਂ ਕਿ ਕਿਸਾਨ ਜਿਹੜਾ ਦੇਸ਼ ਨੂੰ ਅੰਨ ਨਾਲ ਪੇਟ ਭਰਦਾ ਹੁੰਦਾ, ਅੱਜ ਉਸ ਕਿਸਾਨ ਵਾਸਤੇ ਦੋਨੋਂ ਚੀਜ਼ਾਂ ਮਸ਼ਹੂਰ ਹੈ ਕਿ ਜੈ ਜਵਾਨ ਤੇ ਜੈ ਕਿਸਾਨ। ਸਾਡਾ ਜਵਾਨ ਵੀ ਅੱਗੇ ਆਜ਼ਾਦ ਕਰਾਉਣ ਲਈ ਦੇਸ਼ ਦੇ ਵਿੱਚ, ਦੇਸ਼ ਦੀ ਆਜ਼ਾਦੀ 'ਚ ਵੀ, ਤੇ ਉਸ ਤੋਂ ਬਾਅਦ ਅਨਾਜ ਲਈ ਵੀ। ਅੱਜ ਇਸ ਹਾਲਤ ਵਿੱਚ ਕਿਸਾਨ ਸਾਡੇ ਬੈਠੇ ਹੈ। ਮੈਂ ਦੇਖਦੀ ਆਈ ਹਾਂ ਟਰਾਲੀਆਂ ਦੇ ਵਿੱਚ ਕਿਸ ਤਰੀਕੇ ਨਾਲ ਘਰ ਛੱਡ ਕੇ ਭੈਣਾਂ, ਬੀਬੀਆਂ, ਬੱਚੇ ਸਾਰੇ ਬੈਠੇ ਨੇ ਆ ਕੇ। ਇਹਦੇ ਤੇ ਮੈਂ ਜਿੱਥੇ ਅਰਦਾਸ ਕਰਦੀ ਹਾਂ ਅਕਾਲ ਪੁਰਖ ਅੱਗੇ ਕਿ ਮੇਰੇ ਭਰਾ ਜਗਜੀਤ ਸਿੰਘ ਜੀ ਨੂੰ ਤੰਦਰੁਸਤੀ ਬਖਸ਼ਣ, ਠੀਕ ਰਹਿਣ, ਲੰਬੀਆਂ ਉਮਰਾਂ, ਠੀਕ ਰਹਿਣ ਤੰਦਰੁਸਤੀ ਨਾਲ। ਉੱਥੇ ਨਾਲ ਹੀ ਮੈਂ ਅੱਜ ਹਿੰਦੁਸਤਾਨ ਨਹੀਂ, ਨੈਸ਼ਨਲ ਮੀਡੀਆ ਦੇ ਸਾਹਮਣੇ ਸਾਰੇ ਕਾਨੂੰਨ ਮੰਨ ਕੇ ਉਸ ਤੋਂ ਪਿੱਛੇ ਹਟ ਗਏ ਹੈ। ਅੱਜ ਵੀ ਇਹ ਸਾਰਾ ਕੁਝ ਜਿਹੜੇ ਕਰ ਰਹੇ ਹੈਗੇ ਨੇ, ਮੈਨੂੰ ਤਾਂ ਹੈਰਾਨਗੀ ਇਸ ਗੱਲ ਦੇ ਉੱਤੇ ਹੈਗੀ ਹੈ ਕਿ ਇਹਨਾਂ ਨੂੰ ਸਾਹ ਕਿਵੇਂ ਆਉਂਦਾ ਝੂਠ ਬੋਲ ਕੇ ਮੁੱਖ ਕੁਰਸੀਆਂ ਤੇ ਬੈਠ ਕੇ ਦੇਸ਼ ਦਿਆਂ ਤੇ। ਇੰਟਰਨੈਸ਼ਨਲੀ ਵੀ ਕੀ ਪ੍ਰਭਾਵ ਜਾਂਦਾ ਹੋਊ ਇਸ ਗੱਲ ਦਾ। ਉਹ ਮੁੱਕਰੇ ਹੈ, ਉਹ ਮੁੱਕਰੇ ਹੈ ਤੇ ਸਾਡੇ ਫਿਰ ਪੰਜਾਬ ਦੇ ਕਿਸਾਨ ਨੂੰ ਦੁਬਾਰਾ ਆਜ਼ਾਦ ਕਰਾਉਣ ਲਈ, ਹਲੂਣਾ ਦੇਣ ਲਈ ਜਾਣ ਲਈ ਇੱਥੇ ਆਉਣਾ ਪਿਆ ਸੀ। ਮੈਨੂੰ ਯਾਦ ਹੈ ਜਿੱਦੇ ਪਹਿਲੇ ਦਿਨ ਹੀ ਡੱਲੇਵਾਲ ਜੀ ਬੈਠੇ ਨੇ, ਮੇਰਾ ਬੇਟਾ, ਸਾਡੇ ਹਲਕੇ 100 ਬੰਦੇ ਇੱਥੇ ਨਾਲ ਆਏ ਸੀ। ਰੋਜ਼ ਹੀ ਉਸ ਤੋਂ ਬਾਅਦ ਡਿਊਟੀਆਂ ਲੱਗੀਆਂ ਰਹਿੰਦੀਆਂ। ਤੁਸੀਂ ਸਾਰੇ ਬੈਠੇ ਹੋ ਜਿਹੜੇ ਪੰਜਾਬ ਦੇ ਕੋਨੇ-ਕੋਨੇ ਚੋਂ ਆਏ ਹੋ ਹਰ ਤਰੀਕੇ ਨਾਲ, ਲੇਕਿਨ ਸਾਨੂੰ ਸਾਡੇ ਹੀ ਦੇਸ਼ ਚੋਂ, ਜਿਹਦੀ ਆਜ਼ਾਦੀ ਲਈ ਭਗਤ ਸਿੰਘ ਜੀ, ਸਾਰੇ ਸਾਡੇ ਆਪਣੇ ਵੱਡ ਵਡੇਰਿਆਂ ਨੇ ਕੁਰਬਾਨੀਆਂ ਦਿੱਤੀਆਂ, ਪਰਿਵਾਰਾਂ ਨੂੰ ਆਜ਼ਾਦ ਕਰਾਇਆ, ਗੋਰੇ ਕੱਢਤੇ, ਆ ਕੇ ਸਾਡੇ ਨਾਲ ਜਿਹੜੀਆਂ ਹੈਗੀਆਂ ਸਾਡੀਆਂ ਜਾਇਜ਼ ਮੰਗਾਂ। ਦੇਖੋ, ਕਿਸੇ ਥਾਂ ਤੇ ਵੀ ਸਟੇਟਾਂ 'ਚ ਹੁੰਦਾ, ਸਾਡੇ ਸਟੇਟਾਂ ਦੇ ਮਾਮਲੇ ਹੁੰਦੇ ਨੇ, ਅਸੀਂ ਉੱਥੇ ਕਰਾਉਂਦੇ ਆ। ਅਸੀਂ ਇਹ ਅੱਜ ਪੂਰੀ ਬੇਨਤੀ ਕਰਦੇ ਹਾਂ, ਪੁਰਜੋਰ ਬੇਨਤੀ ਕਰਦੇ ਹਾਂ ਕਿ ਜਿਹੜਾ ਇਸ਼ੂ ਸਾਡੇ ਲੋਕ ਲੈ ਕੇ ਗਏ ਆ ਉੱਥੇ, ਉਸ ਇਸ਼ੂ ਦੇ ਉੱਤੇ ਲੈ ਕੇ ਗਏ ਆ ਇਸ਼ੂ ਕਿ ਅਸੀਂ ਦਿੱਲੀ ਜਾਣਾ ਹੈ ਔਰ ਸਾਨੂੰ ਆਪਦੇ ਆਜ਼ਾਦ ਹਿੰਦੁਸਤਾਨ ਵਿੱਚ ਜਾਣ ਦੇ ਤੋਂ ਸਾਨੂੰ ਪੂਰੀ ਸਪੋਰਟ ਅਸੀਂ ਆਸ ਕਰਦੇ ਹਾਂ ਕਿ ਸਾਨੂੰ ਦੇਊ, ਸਾਨੂੰ ਕੋਰਟਾਂ ਨੂੰ ਦੇਣੀ ਚਾਹੀਦੀ ਹੈ। ਇਹ ਸਾਡੇ ਤੇ ਅਕਾਲ ਪੁਰਖ ਮਿਹਰ ਕਰੂਗਾ। ਇਹ ਆਪਾਂ ਅਰਦਾਸ ਹੁਣ ਹੋਈ ਹੈ। ਬੜਾ ਦੁੱਖ ਹੋਇਆ ਦਿਲ ਨੂੰ, ਕਿਉਂਕਿ ਅੱਖਾਂ ਦੇ ਸਾਹਮਣੇ ਆਜ਼ਾਦ ਭਾਰਤ ਦੇ, ਪੰਜਾਬ ਦੇ ਬਹਾਦਰ, ਪੰਜਾਬ ਦੇ ਇੱਕ ਸਾਡਾ ਭਰਾ ਕਿਸਾਨ, ਉਹ ਆਪਣੀ ਐਸ ਉਮਰ ਵਿੱਚ ਤਿਲ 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 ਨੀਚੇ ਜਾ ਰਿਹਾ ਹੈ। ਇੱਕ ਆਪਣੀਆਂ ਮੰਗਾਂ, ਜਾਇਜ਼ ਮੰਗਾਂ, ਆਪਦੇ ਲਈ ਨਹੀਂ, ਪਰਿਵਾਰ ਲਈ ਨਹੀਂ, ਹਿੰਦੁਸਤਾਨ ਦੇ ਉਸ ਜਿਹੜਾ ਆਪਾਂ ਸਮਝਦੇ ਹਾਂ ਕਿ ਕਿਸਾਨ ਜਿਹੜਾ ਦੇਸ਼ ਨੂੰ ਅੰਨ ਨਾਲ ਪੇਟ ਭਰਦਾ ਹੁੰਦਾ, ਅੱਜ ਉਸ ਕਿਸਾਨ ਵਾਸਤੇ ਦੋਨੋਂ ਚੀਜ਼ਾਂ ਮਸ਼ਹੂਰ ਹੈ ਕਿ ਜੈ ਜਵਾਨ ਤੇ ਜੈ ਕਿਸਾਨ। ਸਾਡਾ ਜਵਾਨ ਵੀ ਅੱਗੇ ਆਜ਼ਾਦ ਕਰਾਉਣ ਲਈ ਦੇਸ਼ ਦੇ ਵਿੱਚ, ਦੇਸ਼ ਦੀ ਆਜ਼ਾਦੀ 'ਚ ਵੀ, ਤੇ ਉਸ ਤੋਂ ਬਾਅਦ ਅਨਾਜ ਲਈ ਵੀ। ਅੱਜ ਇਸ ਹਾਲਤ ਵਿੱਚ ਕਿਸਾਨ ਸਾਡੇ ਬੈਠੇ ਹੈ। ਮੈਂ ਦੇਖਦੀ ਆਈ ਹਾਂ ਟਰਾਲੀਆਂ ਦੇ ਵਿੱਚ ਕਿਸ ਤਰੀਕੇ ਨਾਲ ਘਰ ਛੱਡ ਕੇ ਭੈਣਾਂ, ਬੀਬੀਆਂ, ਬੱਚੇ ਸਾਰੇ ਬੈਠੇ ਨੇ ਆ ਕੇ। ਇਹਦੇ ਤੇ ਮੈਂ ਜਿੱਥੇ ਅਰਦਾਸ ਕਰਦੀ ਹਾਂ ਅਕਾਲ ਪੁਰਖ ਅੱਗੇ ਕਿ ਮੇਰੇ ਭਰਾ ਜਗਜੀਤ ਸਿੰਘ ਜੀ ਨੂੰ ਤੰਦਰੁਸਤੀ ਬਖਸ਼ਣ, ਠੀਕ ਰਹਿਣ, ਲੰਬੀਆਂ ਉਮਰਾਂ, ਠੀਕ ਰਹਿਣ ਤੰਦਰੁਸਤੀ ਨਾਲ। ਉੱਥੇ ਨਾਲ ਹੀ ਮੈਂ ਅੱਜ ਹਿੰਦੁਸਤਾਨ ਨਹੀਂ, ਨੈਸ਼ਨਲ ਮੀਡੀਆ ਦੇ ਸਾਹਮਣੇ ਸਾਰੇ ਕਾਨੂੰਨ ਮੰਨ ਕੇ ਉਸ ਤੋਂ ਪਿੱਛੇ ਹਟ ਗਏ ਹੈ। ਅੱਜ ਵੀ ਇਹ ਸਾਰਾ ਕੁਝ ਜਿਹੜੇ ਕਰ ਰਹੇ ਹੈਗੇ ਨੇ, ਮੈਨੂੰ ਤਾਂ ਹੈਰਾਨਗੀ ਇਸ ਗੱਲ ਦੇ ਉੱਤੇ ਹੈਗੀ ਹੈ ਕਿ ਇਹਨਾਂ ਨੂੰ ਸਾਹ ਕਿਵੇਂ ਆਉਂਦਾ ਝੂਠ ਬੋਲ ਕੇ ਮੁੱਖ ਕੁਰਸੀਆਂ ਤੇ ਬੈਠ ਕੇ ਦੇਸ਼ ਦੇ ਤੇ। ਇੰਟਰਨੈਸ਼ਨਲੀ ਵੀ ਕੀ ਪ੍ਰਭਾਵ ਜਾਂਦਾ ਹੋਊ ਇਸ ਗੱਲ ਦਾ? ਉਹ ਮੁੱਕਰੇ ਹੈ, ਉਹ ਮੁੱਕਰੇ ਹੈ ਤੇ ਸਾਡੇ ਫਿਰ ਪੰਜਾਬ ਦੇ ਕਿਸਾਨ ਨੂੰ ਦੁਬਾਰਾ ਆਜ਼ਾਦ ਕਰਾਉਣ ਲਈ, ਹਲੂਣਾ ਦੇਣ ਲਈ ਜਾਣ ਲਈ ਇੱਥੇ ਆਉਣਾ ਪਿਆ ਸੀ। ਮੈਨੂੰ ਯਾਦ ਹੈ ਜਿੱਦੇ ਪਹਿਲੇ ਦਿਨ ਹੀ ਡੱਲੇਵਾਲ ਜੀ ਬੈਠੇ ਨੇ, ਮੇਰਾ ਬੇਟਾ, ਸਾਡੇ ਹਲਕੇ 100 ਬੰਦੇ ਇੱਥੇ ਨਾਲ ਆਏ ਸੀ। ਰੋਜ਼ ਹੀ ਉਸ ਤੋਂ ਬਾਅਦ ਡਿਊਟੀਆਂ ਲੱਗੀਆਂ ਰਹਿੰਦੀਆਂ। ਤੁਸੀਂ ਸਾਰੇ ਬੈਠੇ ਹੋ ਜਿਹੜੇ ਪੰਜਾਬ ਦੇ ਕੋਨੇ-ਕੋਨੇ ਚੋਂ ਆਏ ਹੋ ਹਰ ਤਰੀਕੇ ਨਾਲ, ਲੇਕਿਨ ਸਾਨੂੰ ਸਾਡੇ ਹੀ ਦੇਸ਼ ਚੋਂ, ਜਿਹਦੀ ਆਜ਼ਾਦੀ ਲਈ ਭਗਤ ਸਿੰਘ ਜੀ, ਸਾਰੇ ਸਾਡੇ ਆਪਣੇ ਵੱਡ ਵਡੇਰਿਆਂ ਨੇ ਕੁਰਬਾਨੀਆਂ ਦਿੱਤੀਆਂ, ਪਰਿਵਾਰਾਂ ਨੂੰ ਆਜ਼ਾਦ ਕਰਾਇਆ, ਗੋਰੇ ਕੱਢਤੇ, ਆ ਕੇ ਸਾਡੇ ਨਾਲ ਜਿਹੜੀਆਂ ਹੈਗੀਆਂ ਸਾਡੀਆਂ ਜਾਇਜ਼ ਮੰਗਾਂ। ਦੇਖੋ, ਕਿਸੇ ਥਾਂ ਤੇ ਵੀ ਸਟੇਟਾਂ 'ਚ ਹੁੰਦਾ, ਸਾਡੇ ਸਟੇਟਾਂ ਦੇ ਮਾਮਲੇ ਹੁੰਦੇ ਨੇ, ਅਸੀਂ ਉੱਥੇ ਕਰਾਉਂਦੇ ਹਾਂ। ਅਸੀਂ ਇਹ ਅੱਜ ਪੂਰੀ ਬੇਨਤੀ ਕਰਦੇ ਹਾਂ, ਪੁਰਜ਼ੋਰ ਬੇਨਤੀ ਕਰਦੇ ਹਾਂ ਕਿ ਜਿਹੜਾ ਇਸ਼ੂ ਸਾਡੇ ਲੋਕ ਲੈ ਕੇ ਗਏ ਆ ਉੱਥੇ, ਉਸ ਇਸ਼ੂ ਦੇ ਉੱਤੇ ਲੈ ਕੇ ਗਏ ਆ ਇਸ਼ੂ ਕਿ ਅਸੀਂ ਦਿੱਲੀ ਜਾਣਾ ਹੈ ਔਰ ਸਾਨੂੰ ਆਪਦੇ ਆਜ਼ਾਦ ਹਿੰਦੁਸਤਾਨ ਵਿੱਚ ਜਾਣ ਦੇ ਤੋਂ ਸਾਨੂੰ ਪੂਰੀ ਸਪੋਰਟ ਅਸੀਂ ਆਸ ਕਰਦੇ ਹਾਂ ਕਿ ਸਾਨੂੰ ਦੇਊ, ਸਾਨੂੰ ਕੋਰਟਾਂ ਨੂੰ ਦੇਣੀ ਚਾਹੀਦੀ ਹੈ। ਇਹ ਸਾਡੇ ਤੇ ਅਕਾਲ ਪੁਰਖ ਮਿਹਰ ਕਰੂਗਾ। ਇਹ ਆਪਾਂ ਅਰਦਾਸ ਹੁਣ ਹੋਈ ਹੈ।